ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ ਤੇ ਮੈਂ Buta Kotli. ਅੱਜ ਦੀ ਵੀਡੀਓ ਆਪਾਂ 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ, ਸਾਰੇ ਭਰਾ ਦੇਖ ਲਓ ਬਾਈ। ਛੇਆਂ ਦੇ ਵਿੱਚੋਂ ਦੋ ਟਰੈਕਟਰ ਵਿਕਾਊ ਆ, ਦੋ ਟਰਾਲੇ ਵਿਕਾਊ ਆ ਤੇ ਇੱਕ ਆਲਟੋ ਗੱਡੀ ਤੇ ਇੱਕ ਰੋਟਾਵੇਟਰ। ਇਹ 6 ਮਸ਼ੀਨਰੀਆਂ ਅੱਡੋ ਅੱਡੀ ਹੁੰਦਾ ਬਾਈਆਂ ਦਾ ਬਾਈ ਐਡਰੈਸ ਤੇ ਫੋਨ ਨੰਬਰ ਹੁੰਦਾ ਥੱਲੇ ਸਕਰੀਨ ਤੇ। ਕਿਸੇ ਭਰਾ ਨੇ ਕੋਈ ਵੀ ਚੀਜ਼ ਖਰੀਦਣੀ ਹੈ ਛੇਆਂ ਮਸ਼ੀਨਰੀਆਂ ਦੇ ਵਿੱਚੋਂ ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਤੇ ਕੱਲ ਕਿਸੇ ਭਰਾ ਨੇ ਆਪਾਂ ਨੂੰ ਕਮੈਂਟ ਕਰਿਆ ਸੀ, ਕਹਿੰਦੇ ਬਾਈ ਜਿਹਨੂੰ ਫੋਨ ਲਾਈਦਾ ਅਗਾਂਹ ਵਪਾਰੀ ਨਿਕਲ ਜਾਂਦਾ, ਤੇ ਆਪਾਂ ਬਈ ਹਰੇਕ ਦਾ ਪਾਉਣੇ ਆ, ਭਲਾ ਕੋਈ ਆਮ ਬੰਦਾ, ਭਲਾ ਕੋਈ ਦਲਾਲ ਭਰਾ, ਜਿਹਨੇ ਆਪਾਂ ਨੂੰ ਮਸ਼ੀਨਰੀ ਭੇਜਤੀ ਆ, ਆਪਾਂ ਹਰੇਕ ਦੀ ਮਸ਼ੀਨਰੀ ਪਾ ਦਈਦੀ ਆ। ਇਹਦੇ 'ਚ ਆਪਾਂ ਇਹ ਨਹੀਂ ਵੀ ਆਪਾਂ ਵਪਾਰੀਆਂ ਦੇ ਨਹੀਂ ਪਾਉਣੀ, ਆਪਾਂ ਦਲਾਲ ਭਰਾਵਾਂ ਦੀਆਂ ਨਹੀਂ ਪਾਉਣੀਆਂ, ਆਪਾਂ ਘਰਾਂ ਦੀ ਘਰੂ ਬੰਦੇ ਦੀ ਨਹੀਂ ਪਾਉਣੀਆਂ, ਆਪਾਂ ਸਾਰਿਆਂ ਦੀਆਂ ਹੀ ਪਾਉਣੇ ਆ ਬਾਈ। ਕੋਈ ਵੀ ਭਰਾ ਆਪਾਂ ਨੂੰ ਭੇਜ ਦੇ ਤੇ ਜਾਂ ਕੋਈ ਆਪਾਂ ਨੂੰ ਇਹੋ ਜਿਹਾ ਕਮੈਂਟ ਕਰਦੇ ਵੀ ਬਾਈ ਮੈਂ ਤੈਨੂੰ ਕੋਈ ਚੀਜ਼ ਭੇਜੀ ਸੀ ਤੇ ਮੇਰੀ ਪਾਈ ਨਹੀਂ, ਆਪਾਂ ਹਰੇਕ ਦੀ ਪਾਉਣੇ ਆ। ਕੋਈ ਵੀ ਭਰਾ ਆਪਾਂ ਨੂੰ ਭੇਜਦਾ, WhatsApp ਕਰਦਾ ਆਪਾਂ ਨੂੰ, ਆਪਾਂ ਹਰੇਕ ਦੀ ਚੀਜ਼, ਕੋਈ ਵੀ ਮਸ਼ੀਨਰੀ ਆਪਾਂ ਪਾਉਣੇ ਆ। ਤੇ ਛੇਆਂ ਮਸ਼ੀਨਰੀਆਂ ਦੇ ਵਿੱਚੋਂ ਕਿਸੇ ਨੇ ਕੋਈ ਵੀ ਖਰੀਦਣੀ ਹੁੰਦੀ ਆ ਤੇ ਬਾਈਆਂ ਦਾ ਫੋਨ ਨੰਬਰ ਹੁੰਦਾ ਥੱਲੇ ਤੇ ਲਾ ਲਿਓ ਬਾਈਆਂ ਨੂੰ ਬਾਈ ਫੋਨ। ਸਭ ਤੋਂ ਪਹਿਲਾ ਨੰਬਰ ਟਰੈਕਟਰ ਸਾਰੇ ਭਰਾ ਦੇਖ ਲਓ, ਸੋਨਾਲੀਕਾ 50 ਦਾ। ਕਿਸੇ ਵੀ ਭਰਾ ਨੇ ਲੈਣਾ ਹੋਵੇ ਬਾਈ ਸੋਨਾਲੀਕਾ 50 ਦਾ ਟਰੈਕਟਰ, 2012 ਮਾਡਲ ਤੇ ਪੰਜਾਬ ਨੰਬਰ ਤੇ ਚਾਰੇ ਟਾਇਰ 90 ਪੈਸੇ ਪਏ ਆ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਸੋਨਾਲੀਕਾ 50 ਦਾ ਟਰੈਕਟਰ ਤੇ ਇਹ ਪਿੰਡ ਦੋਦਾ, ਪਿੰਡ ਦੋਦੇ ਖੜਾ ਬਾਈ ਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਚ ਪਿੰਡ ਆਉਂਦਾ ਦੋਦਾ ਤੇ ਦੋਦੇ ਪਿੰਡ ਖੜਾ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਤੇ ਬਾਈ ਕਹਿੰਦਾ 3,70,000 ਦੇ ਆਸੇ-ਪਾਸੇ ਮੈਂ ਟਰੈਕਟਰ ਸੋਨਾਲੀਕਾ ਦੇ ਦੂੰਗਾ ਬਾਈ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਤੇ ਬਾਈ ਦਾ ਫੋਨ ਨੰਬਰ ਆ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀ ਭਰਾ ਨੇ ਸਵਰਾਜ 735 ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਾਈ ਸਵਰਾਜ 735 ਟਰੈਕਟਰ ਲੈਣਾ ਹੋਵੇ ਤੇ 1994 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਮਗਰਲੇ ਟਾਇਰ 50 ਕੁ ਪੈਸੇ ਆ ਤੇ ਮੂਹਰਲੇ ਜਮਾਂ ਨਵੇਂ ਆ ਬਾਈ। ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ ਟਰੈਕਟਰ ਸਵਰਾਜ 735 ਤੇ ਇਹ ਫਤਿਹਗੜ੍ਹ ਸਾਹਿਬ ਏਰੀਆ ਬਾਈ, ਫਤਿਹਗੜ੍ਹ ਸਾਹਿਬ ਟਰੈਕਟਰ ਖੜਾ, ਫਤਿਹਗੜ੍ਹ ਸਾਹਿਬ ਦੇ ਏਰੀਏ 'ਚ ਟਰੈਕਟਰ ਖੜਾ। ਤੇ ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਕਿਹੜਾ ਪਿੰਡ ਆ ਉਹ ਬਾਈ ਨੂੰ ਫੋਨ ਲਾ ਕੇ ਪੁੱਛ ਲਿਓ ਬਾਈ। ਫਤਿਹਗੜ੍ਹ ਸਾਹਿਬ ਲਿਖਿਆ ਬਾਈ ਨੇ, ਫਤਿਹਗੜ੍ਹ ਸਾਹਿਬ ਦਾ ਏਰੀਆ ਮੇਰਾ ਫਤਿਹਗੜ੍ਹ ਸਾਹਿਬ ਆ। ਕਿਸੇ ਭਰਾ ਨੇ ਵੀ ਟਾਇਰ ਸਵਰਾਜ 735 ਲੈਣਾ ਹੋਵੇ ਤੇ ਬਾਈ ਕਹਿੰਦਾ 1,30,000 ਦੇ ਆਸੇ-ਪਾਸੇ ਟਾਇਰ ਦੇ ਦੂੰਗਾ ਤੇ ਸਾਰੇ ਪਾਸਿਓਂ ਬਾਈ ਕਹਿੰਦਾ ਮੇਰਾ ਟਰੈਕਟਰ ਓਕੇ ਆ। ਕਿਸੇ ਵੀ ਭਰਾ ਨੇ ਬਾਈ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਥੱਲੇ ਸਕਰੀਨ ਤੇ ਨੰਬਰ ਆ ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀ ਭਰਾ ਨੇ ਆਲਟੋ ਗੱਡੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਾਈ ਆਲਟੋ ਗੱਡੀ ਲੈਣੀ ਹੋਵੇ ਤੇ 2005 ਮਾਡਲ ਆ ਤੇ ਪੰਜਾਬ ਨੰਬਰ ਆ, 2005 ਮਾਡਲ ਆ, ਪੰਜਾਬ ਨੰਬਰ ਆ ਤੇ 2026 ਤੱਕ ਬਾਈ ਕਹਿੰਦਾ ਪਾਸਿੰਗ ਪਈ ਆ ਗੱਡੀ ਦੀ। ਕਿਸੇ ਭਰਾ ਨੇ ਬਾਈ ਗੱਡੀ ਲੈਣੀ ਹੋਵੇ ਤੇ ਟਾਇਰ 70-80 ਪੈਸੇ ਟਾਇਰ ਪਏ ਆ ਚਾਰੇ ਬਾਈ। ਤੇ ਰਾਮਿਆਣਾ ਪਿੰਡ, ਪਿੰਡ ਬਾਈ ਰਾਮਿਆਣਾ, ਜੈਤੋ ਮੰਡੀ ਦੇ ਕੋਲੇ ਪਿੰਡ ਆ ਤੇ ਜ਼ਿਲ੍ਹਾ ਫਰੀਦਕੋਟ ਚ ਆਉਂਦਾ ਪਿੰਡ। ਪਿੰਡ ਰਾਮਿਆਣੇ ਗੱਡੀ ਖੜੀ ਆ ਬਾਈ ਤੇ ਜੈਤੋ ਮੰਡੀ ਦੇ ਕੋਲੇ ਪਿੰਡ ਆ। ਕਿਸੇ ਵੀ ਭਰਾ ਨੇ ਬਾਈ ਲੈਣੀ ਹੋਵੇ ਗੱਡੀ ਆਲਟੋ ਕਾਰ ਤੇ ਬਾਈ ਕਹਿੰਦਾ 80,000 ਦੇ ਆਸੇ-ਪਾਸੇ ਮੈਂ ਬਾਈ ਆਲਟੋ ਗੱਡੀ ਦੇ ਦੂੰਗਾ ਤੇ 26 ਤੱਕ ਪਾਸਿੰਗ ਪਈ ਆ। ਕਿਸੇ ਵੀ ਭਰਾ ਨੇ ਬਾਈ ਲੈਣੀ ਹੋਵੇ ਆਲਟੋ ਗੱਡੀ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਆ ਬਾਈ ਜੀ, ਕਿਸੇ ਵੀ ਭਰਾ ਨੇ ਟਰਾਲਾ ਲੈਣਾ ਹੋਵੇ ਤੇ ਸਾਰੇ ਭਰਾ ਦੇਖ ਲਓ ਬਾਈ, ਕਿਸੇ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ 16-7 ਟਰਾਲਾ, 7 ਫੁੱਟ ਚੌੜਾ ਤੇ 16 ਫੁੱਟ ਲੰਮਾ ਟਰਾਲਾ ਬਾਈ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ ਤੇ ਬਗੈਰ ਜੈਕ ਤੋਂ, ਬਗੈਰ ਬਾਈ ਜੈਕ ਤੋਂ ਟਰਾਲਾ ਕਿਸੇ ਵੀ ਭਰਾ ਨੇ ਬਾਈ ਲੈਣਾ ਹੋਵੇ, ਬੈੱਡ ਨਾਲ ਹੈਗਾ। ਕਿਸੇ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਚਾਰੇ ਟਾਇਰ 70-75 ਪੈਸੇ ਟਾਇਰ ਪਏ ਆ ਬਾਈ, ਪੂਰੇ ਵਧੀਆ ਟਾਇਰ ਆ। ਬਾਈ ਕਹਿੰਦਾ ਕਿਸੇ ਕਮੀ ਨਹੀਂ ਟਰਾਲੇ ਦੇ ਵਿੱਚ ਪੈਸੇ ਦੀ ਵੀ। ਕਿਸੇ ਵੀ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 4 ਲੱਖ ਤੇ 30 ਹਜ਼ਾਰ ਦੇ ਆਸੇ-ਪਾਸੇ ਮੈਂ ਟਰਾਲਾ ਦੇਊਂਗਾ ਬਾਈ। ਤੇ ਲੁਧਿਆਣੇ ਏਰੀਏ, ਏਰੀਆ ਬਾਈ ਲੁਧਿਆਣਾ, ਲੁਧਿਆਣੇ ਏਰੀਏ ਟਰਾਲਾ ਖੜਾ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਨੂੰ ਲਾ ਲਿਓ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਟਰਾਲਾ, ਸਾਰੇ ਭਰਾ ਦੇਖ ਲਓ, 12 6.5 ਟਰਾਲਾ ਬਾਈ ਇਹ, 6.5 ਫੁੱਟ ਚੌੜਾ ਤੇ 12 ਫੁੱਟ ਲੰਮਾ ਟਰਾਲਾ। ਤੇ ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਗੈਰ ਜੈਕ ਤੋਂ ਟਰਾਲਾ, ਬਗੈਰ ਬਾਈ ਜੈਕ ਤੋਂ ਟਰਾਲਾ, ਬੈੱਡ ਨਾਲ ਹੈਗਾ ਤੇ ਟਾਇਰ ਬਾਈ ਨੇ ਲਿਖ ਕੇ ਨਹੀਂ ਭੇਜਿਆ ਕਿੰਨੇ ਕੁ ਆ, ਉਹ ਬਾਈ ਨੂੰ ਫੋਨ ਲਾ ਕੇ ਪੁੱਛ ਲਓ ਟਾਇਰਾਂ ਬਾਰੇ। ਤੇ ਕਿਸੇ ਭਰਾ ਨੇ ਵੀ ਟਰਾਲਾ ਲੈਣਾ ਹੋਵੇ ਤੇ ਏਰੀਆ ਬਾਈ ਖੰਨਾ, ਖੰਨੇ ਏਰੀਏ ਟਰਾਲਾ ਖੜਾ ਹੈ। ਏਰੀਆ ਬਾਈ ਖੰਨਾ, ਖੰਨੇ ਏਰੀਏ ਟਰਾਲਾ ਖੜਾ। ਕਿਸੇ ਵੀ ਭਰਾ ਨੇ ਬਾਈ ਟਰਾਲਾ ਲੈਣਾ ਹੋਵੇ ਤੇ ਬਾਈ ਕਹਿੰਦਾ 80,000 ਦੇ ਆਸੇ-ਪਾਸੇ ਮੈਂ ਟਰਾਲਾ ਬਾਈ ਦੇ ਦੂੰਗਾ। ਤੇ ਫੋਨ ਨੰਬਰ ਆ ਥੱਲੇ ਸਕਰੀਨ ਤੇ ਬਾਈ ਦਾ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀ ਭਰਾ ਨੇ ਲੈਣਾ ਹੋਵੇ ਰੋਟਾਵੇਟਰ, ਸਾਰੇ ਭਰਾ ਦੇਖ ਲਓ, ਕਿਸੇ ਭਰਾ ਨੇ ਬਾਈ ਰੋਟਾਵੇਟਰ ਲੈਣਾ ਹੋਵੇ ਤੇ 8 ਫੁੱਟਾ ਰੋਟਾਵੇਟਰ ਆ ਇਹ ਤੇ 2017 ਮਾਡਲ ਆ, 2017 ਮਾਡਲ ਆ, 8 ਫੁੱਟਾ ਰੋਟਾਵੇਟਰ ਆ ਤੇ ਸਵੈਨ ਕੰਪਨੀ ਦਾ ਰੋਟਾਵੇਟਰ ਆ ਬਾਈ, ਸਵੈਨ ਕੰਪਨੀ ਦਾ ਬਾਈ ਰੋਟਾਵੇਟਰ ਆ। ਕਿਸੇ ਵੀ ਭਰਾ ਨੇ ਬਾਈ ਰੋਟਾਵੇਟਰ ਲੈਣਾ ਹੋਵੇ ਤੇ ਏਰੀਆ ਲੁਧਿਆਣਾ, ਲੁਧਿਆਣੇ ਏਰੀਏ 'ਚ ਬਈ ਰੋਟਾਵੇਟਰ ਪਿਆ ਇਹ। ਕਿਸੇ ਵੀ ਭਰਾ ਨੇ ਬਈ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਕਹਿੰਦਾ 1,10,000 ਦੇ ਆਸੇ-ਪਾਸੇ ਮੈਂ ਰੋਟਾਵੇਟਰ ਦੇਊਂਗਾ ਬਾਈ। ਕਿਸੇ ਵੀ ਭਰਾ ਨੇ ਬਾਈ ਰੋਟਾਵੇਟਰ ਲੈਣਾ ਹੋਵੇ ਤੇ ਬਾਈ ਨੂੰ ਲਾ ਲਿਓ ਬਾਈ ਫੋਨ, ਸਕਰੀਨ ਤੇ ਬਾਈ ਦਾ ਥੱਲੇ ਨੰਬਰ ਆ ਤੇ ਬਾਈ ਨੂੰ ਲਾ ਲਿਓ ਬਾਈ ਫੋਨ।
ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ ਖੇਤੀਬਾੜੀ ਵਿਕਾਊ ਸੰਦਾਂ ਦੀਆਂ 6 ਸੀ ਤੇ 6 ਆਪਾਂ ਦਿਖਾਤੀਆਂ ਬਾਈ। ਤੇ ਕਿਸੇ ਵੀ ਭਰਾ ਨੇ ਕੋਈ ਵੀ ਵੀਡੀਓ ਭੇਜਣੀ ਹੋਵੇ ਤੇ ਆਪਾਂ ਨੂੰ ਭੇਜ ਦਿਆ ਕਰੋ ਆਪਣੇ WhatsApp number ਤੇ, ਤੇ ਆਪਾਂ ਫ੍ਰੀ ਐਡ ਕਰਦੇ ਆਂ, ਆਪਾਂ ਫ੍ਰੀ ਐਡ ਕਰਦੇ ਆਂ ਬਾਈ, ਕਿਸੇ ਤੋਂ ਆਪਾਂ ਪੰਜ ਪੈਸੇ ਵੀ ਨਹੀਂ ਲੈਂਦੇ। ਤੇ ਕੋਈ ਵੀ ਭਰਾ ਹੋਵੇ, ਭਲਾ ਦਲਾਲ ਭਰਾ, ਭਲਾ ਵਪਾਰੀ ਭਰਾ, ਭਲਾ ਕੋਈ ਆਮ ਘਰੂ ਆ ਬਾਈ, ਆਪਾਂ ਹਰੇਕ ਦੀ ਐਡ ਪਾਉਣੇ ਆ। ਕੋਈ ਵੀ ਭਰਾ ਆਪਾਂ ਨੂੰ ਭੇਜ ਦਿਆ ਕਰੋ, ਭੇਜਿਆ ਕਰੋ ਸਾਰਾ ਆਪਦਾ ਐਡਰੈਸ ਤੇ ਜਿਹੜੀ ਚੀਜ਼ ਭੇਜਣੀ ਉਹਦੀਆਂ ਫੋਟੋਆਂ ਤੇ ਜਾਂ ਉਹਦੀਆਂ ਵੀਡੀਓ ਬਣਾ ਕੇ ਭੇਜ ਦਿਆ ਕਰੋ ਤੇ ਭੇਜ ਦਿਆ ਕਰੋ। ਆਪਾਂ ਫ੍ਰੀ ਆਪਣੀ ਐਡ ਪਾਉਣੇ ਆ ਆਪਾਂ ਆਪਦੇ ਆ Buta Kotli ਚੈਨਲ ਤੇ। ਤੇ ਅੱਜ ਦੀਆਂ ਆਪਣੇ ਕੋਲ ਵੀਡੀਓ 6 ਸੀ ਤੇ ਆਪਾਂ 6 ਦਿਖਾਤੀਆਂ ਤੇ ਕੱਲ ਨੂੰ ਨਵੀਆਂ ਵੀਡੀਓ ਲੈ ਕੇ ਆਪਾਂ ਫੇਰ ਆਵਾਂਗੇ ਬਾਈ। ਤੇ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ।